ਤੇ ਉਹ ਇੱਕ ਸ- ਸਿੰਘ ਆਇਆ ਜੀ, ਇਹ ਅਸੀਂ ਹੈ ਤਾਂ ਮੈਂ ਛੋਟਾ ਹੀ ਸੀਗਾ, ਉਹਨੇ ਆ ਕੇ ਜੈਕਾਰੇ ਲਾਏ ਉੱਥੇ ਸਰਾਂ ਦੇ ਵਿੱਚ, ਜਿਹੜੀ ਵੱਡੀ ਹੁਣ ਸਰਾਂ ਦੇ ਵਿੱਚ ਮਹਾਰਾਜ ਪ੍ਰਕਾਸ਼ ਹੈਗਾ, ਲੰਗਰ ਨੂੰ ਸਾਹਮਣੇ ਆ ਜੀ, ਉਹ 'ਚ ਸੀ ਅਸੀਂ ਪਹਿਲਾਂ।
ਹੂੰ। ਅੱਛਾ। ਅੱਛਾ।
ਹਾਂਜੀ, ਤੇ ਉੱਥੇ ਨਾਅਰੇ ਲਾਏ ਉਹਨਾਂ ਨੇ ਥੜੇ ਤੇ, ਕਹਿੰਦਾ ਵੀ ਆਪਾਂ ਦਬਣਾ ਨਹੀਂ, ਆਪਾਂ ਸਿੰਘ ਹਾਂ, ਆਪਾਂ ਹਾਰ ਨਹੀਂ ਮੰਨਣੀ। ਤੇ ਜੈਕਾਰੇ ਲਾਏ।
ਹੂੰ।
ਪਹਿਲਾਂ ਸੱਤ ਕੁ ਵਜੇ ਗੋਲੀ ਰੁਕ ਗਈ ਸੀ, ਦੁਬਾਰਾ ਫੇਰ ਚੱਲ ਪਈ ਜੀ ਗੋਲੀ ਫਿਰ।
ਅੱਛਾ।
ਚਾਰ ਤਰੀਕ ਨੂੰ ਸ਼ਾਮ ਨੂੰ ਤਾਂ ਲੰਗਰ ਵੀ ਦੇ ਕੇ ਗਏ ਨੇ, ਚੌਲ ਦੇ ਕੇ ਗਏ ਨੇਗੇ, ਸਿੱਖ ਸੀਗੇ, ਤੇ ਪਾਣੀ ਵੀ ਦੇ ਗਏ ਨੇ।
ਹੂੰ। ਅੱਛਾ। ਹੂੰ।
ਪੰਜ ਤਰੀਕ ਨੂੰ ਨਹੀਂ ਕੋਈ ਦਿੱਤਾ ਜੀ। ਪੰਜ ਤਰੀਕ ਨੂੰ ਤਾਂ ਫਿਰ ਜਮਾਂ ਬੰਦ ਹੀ ਹੋ ਗਿਆ।
ਅੱਛਾ। ਅੱਛਾ।
ਹਾਂਜੀ।
ਫਿਰ ਉੱਥੋਂ ਸਰਾਂ ਦੇ ਵਿੱਚ ਆ ਗਏ ਤੁਸੀਂ, ਰਾਮਦਾਸ ਸਰਾਂ 'ਚ ਆ ਗਏ।
ਹਾਂ ਜੀ, ਸਰਾਂ 'ਚ ਆ ਗਏ ਜੀ।
ਅੱਛਾ, ਉੱਥੇ ਫਿਰ ਕੀ ਵਾਪਰਿਆ?
ਉੱਥੇ ਹੀ ਉਦੋਂ ਜਿਹੜੀ ਪੰਜ ਤਰੀਕ ਦੀ ਰਾਤ ਆਈ, ਦਿਨੇ ਤਾਂ ਨਹੀਂ ਕੋਈ ਆਇਆ, ਪੰਜ ਤਰੀਕ ਦੀ ਰਾਤ ਨੂੰ ਫੌਜ ਆਈ ਹੈ ਜੀ ਫਿਰ।
ਹੂੰ। ਹੂੰ। ਅੱਛਾ।
ਹਾਂਜੀ, ਰਾਤ ਨੂੰ ਫੌਜ ਆ ਕੇ ਫਿਰ ਉਹ ਬਾਹਰ ਖੜਕਾਉਂਦੇ ਸੀਗੇ, ਮਤਲਬ ਕਿ ਜਿਹੜਾ ਕੋਈ ਬਾਹਰ।
ਸਾਰੇ ਕਮਰਿਆਂ ਦੇ ਵਿੱਚ ਇਦਾਂ ਹੀ ਸੰਗਤ ਸੀਗੀ?
ਹਾਂ, ਸੰਗਤ ਸੀ, ਹਾਂਜੀ, ਸੰਗਤ ਸੀਗੀ।
ਅੱਛਾ। ਤੇ ਤੁਹਾਡੇ ਪਿੰਡ ਦੇ ਲੋਕ ਜਿਹੜੇ ਤੁਹਾਡੇ ਨਾਲ ਗਏ ਸੀ, ਉਹ ਇੱਕ ਕਮਰੇ 'ਚ ਤੁਹਾਡੇ ਨਾਲ ਸੀ?
ਹਾਂ, ਕੁਛ ਸਾਡੇ ਨਾਲ ਵੀ ਸੀ, ਕੁਛ ਸਾਥੋਂ ਉੱਥੋਂ ਵਿਛੜ ਵੀ ਗਏ ਸੀ।
ਕੁਛ ਵਿਛੜ ਗਏ। ਅੱਛਾ, ਕਿਉਂਕਿ ਗੋਲੀ ਚੱਲਦੀ ਦੇ ਵਿੱਚ ਜਿਹਦੇ ਤੋਂ ਜਿੱਧਰ ਨੂੰ ਹੋਇਆ ਗਿਆ ਉਹ ਹੋਈ ਗਏ।
ਹਾਂ ਹਾਂ ਜੀ, ਤਕਰੀਬਨ ਸਾਡੇ ਪਿੰਡ ਦੇ ਵਿੱਚੋਂ ਅਸੀਂ ਇੱਕ ਕਮਰੇ ਦੇ ਵਿੱਚ ਬਾਰਾਂ ਤੇਰਾਂ ਜਣੇ ਹੈਗੇ ਸੀਗੇ ਉਹ ਕਮਰੇ 'ਚ।
ਹੂੰ। ਹੂੰ।
ਅਤੇ ਉਹ ਕਮਰੇ ਵਿੱਚ ਉਹਨਾਂ ਨੇ, ਮੇਰੀ ਭੈਣ ਵੀ ਮੇਰੇ ਨਾਲ ਸੀਗੀ ਅਤੇ ਹਾਂ, ਸਾਡੇ ਪਿੰਡ ਦੇ ਹੋਰ ਵੀ ਨਾਲ ਸੀ ਜੀ।
ਅੱਛਾ। ਅੱਛਾ।
ਅਤੇ ਉਹਨਾਂ ਨੇ ਬਾਹਰ ਖੜਕਾਉਂਦੇ ਆਉਂਦੇ ਸੀਗੇ ਵੀ ਜਿਹੜਾ ਵੀ ਉਹ ਕਰੂਗਾ, ਜਿਹੜਾ ਖੋਲ੍ਹ ਦਿੰਦਾ ਸੀ, ਵਿੱਚ ਕਮਰੇ ਨੂੰ ਅੱਗ ਲਾ ਦਿੰਦੇ ਸੀਗੇ।
ਅੱਛਾ।
ਅਤੇ ਸਾਡਾ ਵੀ ਜਦੋਂ ਬਾਹਰ ਖੜਕਾਇਆ ਉਹਨਾਂ ਨੇ ਆ ਕੇ, ਉਹ ਸਮਝ ਲਓ ਬੁੜੀਆਂ ਖੜ੍ਹੀਆਂ ਕਰਤੀਆਂ ਬੰਦਿਆਂ ਨੇ ਕਹਿ ਕੇ ਵੀ ਤੁਸੀਂ ਖੜ੍ਹੇ ਹੋ ਜਾਓ।
ਹੂੰ। ਹੂੰ।
ਬੁੜੀਆਂ ਨੂੰ ਕਹਿੰਦੇ ਵੀ ਤੁਸੀਂ ਐਂ ਕਹਦੇ ਵੀ ਅਸੀਂ ਤਾਂ ਬੁੜੀਆਂ, ਉਹ ਕਹਿਣ ਲੱਗ ਗਈਆਂ ਵੀ ਭਾਈ ਅਸੀਂ ਤਾਂ ਬੁੜੀਆਂ, ਘਰੇ ਇਹਦੇ ਵਿੱਚ ਕੋਈ ਨਹੀਂ ਹੈ, ਕਮਰੇ 'ਚ ਬੰਦਾ ਹੈ ਨਹੀਂ ਗਾ।
ਹੂੰ।
ਅਤੇ ਉਹਨਾਂ ਨੇ ਜਦੋਂ ਨਾ ਖੋਲ੍ਹਿਆ, ਉਹਨਾਂ ਨੇ ਸ਼ੀਸ਼ੇ ਤੋੜ ਲਏ ਤਹਾਂ ਲਈ ਰੋਸ਼ਨਦਾਨ ਵਾਲੇ।
ਅੱਛਾ।
ਰੋਸ਼ਨਦਾਨ ਵਾਲੇ ਸ਼ੀਸ਼ੇ ਤੋੜ ਲਏ ਉਹਨਾਂ ਨੇ। ਜਿਹੜੇ ਬੰਦੇ ਸੀ ਉਹਨਾਂ ਕਹਿੰਦੇ ਵੀ ਪੈ ਜਾਓ, ਧਰਤੀ 'ਤੇ ਪੈ ਜਾਓ, ਵੀ ਉਹ ਗ੍ਰਨੇਡ ਮਾਰਨਗੇ ਹੁਣ।
ਹੂੰ।
ਉਹਨਾਂ ਨੇ ਦੋ ਗ੍ਰਨੇਡ ਮਾਰੇ ਜੀ।
ਹੂੰ। ਅੱਛਾ।
ਹਾਂ ਜੀ, ਗ੍ਰਨੇਡ।
ਤੇ ਤੁਸੀਂ ਆਪਦੀ ਭੈਣ ਦੇ ਨਾਲ ਸੀ ਉਦੋਂ?
ਹਾਂ ਜੀ, ਮੈਂ ਨਾਲ ਸੀ ਭੈਣ ਦੇ, ਮੈਂ ਸਮਝ ਲਿਆ ਮੂਹਰਲੇ ਪਾਸੇ ਸੀ, ਉਹ ਭੈਣ ਪਿਛਲੇ ਪਾਸੇ ਸੀ।
ਅੱਛਾ।
ਹਾਂਜੀ।
ਤੇ ਤੁਸੀਂ ਲੇਟ ਗਏ, ਮਤਲਬ ਥੱਲੇ ਲੇਟ ਗਏ?
ਹਾਂ, ਧਰ ਉਹ ਲੇਟ ਗਏ ਜੀ, ਲੇਟ ਕੇ ਹਨੇਰਾ ਬਾਹਲਾ ਹੋ ਗਿਆ ਜੀ, ਇੱਕਦਮ ਜਾਂ ਧੂੰਆਂ ਲਾ ਲਓ ਚੜ੍ਹ ਗਿਆ। ਉਦੋਂ ਬਾਅਦ ਮੈਨੂੰ ਜਿਵੇਂ ਬੇਹੋਸ਼ੀ ਵਾਂਗੂ ਹੋ ਗਿਆ ਜੀ।
ਅੱਛਾ।
ਹਾਂ ਜੀ, ਫਿਰ ਤਾਂ ਤੜਕੇ ਛੇ ਸਾਢੇ ਛੇ ਵਜੇ ਸੁਰਤ ਆਈ ਸਵੇਰੇ ਜੀ।
ਕਦੋਂ ਸੁਰਤ ਆਈ? ਆਖਰੀ ਵਾਰ ਤੁਸੀਂ ਆਪਦੀ ਭੈਣ ਨੂੰ ਉਦੋਂ ਹੀ ਦੇਖਿਆ ਸੀ?
ਉਦੋਂ ਹੀ ਦੇਖਿਆ, ਹਾਂ ਜੀ, ਉਹਦੇ ਨਾਲ।
ਉਦੋਂ ਬਾਅਦ ਚ ਨਹੀਂ ਦੇਖਿਆ?
ਨਾ ਜੀ, ਉਹਦੇ ਬਾਅਦ ਨਹੀਂ।
ਲਾਸ਼ ਵੀ ਨਹੀਂ ਦੇਖੀ ਉਹਨਾਂ ਦੀ?
ਨਹੀਂ ਜੀ, ਨਾ ਲਾਸ਼ ਨਹੀਂ ਦੇਖੀ ਜੀ।
ਅੱਛਾ। ਸਵੇਰੇ ਤੁਹਾਨੂੰ ਸੁਰਤ ਆਈ?
ਹਾਂ ਜੀ, ਸਵੇਰੇ ਮੈਨੂੰ ਸਾਢੇ ਕੁ ਛੇ ਵਜੇ ਸੁਰਤ ਆਈ, ਕਮਰੇ ਦੇ ਵਿੱਚ ਕੋਈ ਨਹੀਂ ਸੀ ਜੀ।
ਅੱਛਾ।
ਇੱਕ ਉੱਥੇ ਦੋ ਸਮਝ ਲੈ ਸਾਡੇ ਪਿੰਡ ਦੇ ਬੁੜੀਆਂ ਦੀ ਜਿਨ੍ਹਾਂ ਦੀ ਮੌਤ ਹੋਈ, ਉਹ ਮੈਂ ਦੇਖੀਆਂ ਸੀ ਜੀ।
ਅੱਛਾ।
ਹਾਂਜੀ, ਇੱਕ ਤਾਂ ਬੱਗਾ ਸਿੰਘ ਸੀ, ਉਹਦੇ ਘਰ ਵਾਲੀ ਸੀ, ਉਹ ਕੰਧ ਦੇ ਨਾਲ ਲੱਗੀ ਪਈ ਸੀ।
ਹਾਂ।
ਇੱਕ ਜੱਗਾ ਸਿੰਘ ਸੀ, ਉਹਦੇ ਘਰ ਦੇ ਸੀਗੇ, ਉਹ ਮੈਂ ਦੇਖੇ ਨੇ ਜੀ ਦੋ, ਉਹ ਦੇਖੇ ਨੇ, ਹੋਰ ਨਹੀਂ ਮੈਨੂੰ ਦੇਖਿਆ, ਉਹਦੀ ਭੈਣ ਨਹੀਂ ਦਿਖੀ ਜੀ।
ਹਾਂ। ਅੱਛਾ। ਅੱਛਾ।
ਜਿਹੜਾ ਧੂੰਆਂ ਬਾਹਲਾ ਸੀ, ਉਹ ਗੇਟ ਦੇ ਜਮਾਂ ਲਵੇ ਸੀ ਜੀ ਦੋਨੇ।
ਅੱਛਾ। ਅੱਛਾ, ਠੀਕ ਹੈ।
ਹਾਂਜੀ। ਹਾਂ, ਬਾਹਰ ਸਮਝ ਲਓ ਨਿਕਲੇ, ਉਹ ਦੋ ਲਾਸ਼ਾਂ ਦੇਖੀਆਂ ਨੇ, ਹੋਰ ਨਹੀਂ ਦੇਖੇ।
ਅੱਛਾ, ਤੇ ਬਾਕੀ ਬਾਕੀ ਕਿੱਧਰ ਗਏ ਸੀ ਤੁਹਾਡੇ ਜਾਂ ਕਦੋਂ ਕਿੱਥੇ ਮਿਲੇ?
ਬਾਕੀ ਤਾਂ ਜੀ ਜਾਂ ਤਾਂ ਪਹਿਲਾਂ ਉਦੋਂ ਪਹਿਲਾਂ ਕੱਢ ਲਏ ਫੌਜ ਨੇ ਜੀ।
ਅੱਛਾ।
ਹਾਂਜੀ, ਫੌਜ ਨਾਲ ਜਦੋਂ ਮੈਂ ਉਹ ਉੱਠ ਕੇ ਬਾਹਰ ਆਇਆ ਤੇ ਦੇਖੇ ਅਸੀਂ ਤਾਂ ਉੱਥੇ ਥੱਲੇ ਉਹਨਾਂ ਨੂੰ ਲਾਈਨ 'ਚ ਲਾ ਕੇ ਜਿਹੜੇ ਬੰਦੇ ਸੀ ਹੱਥ ਖੜ੍ਹੇ ਕਰਾ ਕੇ ਕੁੱਟੀ ਜਾਂਦੇ ਸੀ ਉਹਨਾਂ ਨੂੰ।
ਓਕੇ। ਹੂੰ। ਹੂੰ। ਅੱਛਾ।
ਹਾਂਜੀ, ਹੱਥ ਖੜ੍ਹੇ ਕਰਾ ਕੇ ਫੌਜ ਵਾਲੇ ਕੁੱਟੀ ਜਾਂਦੇ ਸੀ।
ਅੱਛਾ। ਅੱਛਾ।
ਮਤਲਬ ਕਿ ਹਰੇਕ ਬੰਦੇ ਦੇ ਪੰਜ ਸੱਤ ਜਾਂ ਦਸ ਡਾਂਗਾਂ ਲਾ ਕੇ ਉਹਨੂੰ ਫਿਰ ਬਹਾ ਆਉਂਦੇ ਸੀ ਲਾਈਨ 'ਚ, ਵੀ ਲਾਈਨ 'ਚ ਬਹਿ ਜਾਓ ਉੱਥੇ, ਉਹ ਲਾਈਨ 'ਚ ਬਹਿ ਜਾਓ ਐਂ ਸੀਗਾ।
ਅੱਛਾ। ਫਿਰ ਤੁਸੀਂ ਉੱਥੋਂ ਨਿਕਲ ਕੇ ਕਿੱਧਰ ਨੂੰ ਗਏ ਰਜਿੰਦਰ?
ਮੈਂ ਜੀ ਉੱਥੋਂ ਥੱਲੇ ਆ ਗਿਆ ਜੀ ਜਿੱਥੇ ਬੰਦੇ ਨੂੰ ਬਹਾਉਂਦੇ ਸੀ ਜੀ।
ਅੱਛਾ।
ਹਾਂ ਜੀ, ਉੱਥੋਂ ਆ ਕੇ ਆਪਣੇ ਮੇਰੇ ਜਿਹੜੇ ਨਾਲ ਹੈ, ਇਹ ਧੰਦੀਵਾਲ ਤੋਂ ਜੀ, ਇਹ ਮੇਰੀ ਬੀਬੀ ਦੀ ਮਾਸੀ ਦਾ ਮੁੰਡਾ ਹੈ, ਮਾਮਾ ਲੱਗਦਾ ਮੇਰਾ, ਰਿਸ਼ਤੇਦਾਰ।
ਰਿਸ਼ਤੇਦਾਰ ਕੋਈ?
ਹਾਂ ਜੀ, ਉਹ ਮਾਮੀ ਨੇ ਮੈਨੂੰ ਫਿਰ ਪਛਾਣ ਲਿਆ ਜੀ, ਉਹਨਾਂ ਨੇ ਆਪਦੇ ਕੋਲੇ ਕਰ ਲਿਆ ਜੀ ਖਿੱਚ ਕੇ, ਕਹਿੰਦੀ ਵੀ ਐਂ ਕਰਕੇ ਉਹ ਹੈ ਵੀ ਤੂੰ ਸਾਡੇ ਕੋਲੇ ਆ ਜਾ।
ਹਾਂ। ਅੱਛਾ। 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 ਹਾਂ।
ਹਾਂ, ਮੈਨੂੰ ਕੋਈ ਪਤਾ ਨਹੀਂ ਸੀ ਜੀ, ਮੈਂ ਕਿਹਾ ਨਿਆਣਾ ਸੀ ਜੀ।